ਤੇ ਬਹੁਤ ਮੁਸ਼ਕਲ ਘਰ ਦੇ ਰਿੜ ਕੇ ਤੁਰਦੇ ਆ। ਮੰਡੀ ਦੇ ਵਿੱਚ ਰੋਟੀ ਪਕਾਉਂਦੇ ਮੰਡੀ ਵਾਲਿਆਂ ਦੀ। ਕਈ ਵਾਰ ਅਸੀਂ ਖਾਲੀ ਵੀ ਜਾਣਾ ਪੈਂਦਾ ਜੇ, ਵੱਧ ਤੋਂ ਵੱਧ 100, 200, 250 ਇੱਥੋਂ ਤੱਕ ਨਹੀਂ ਬਣਦਾ, ਬਸ ਇਹਦੇ ਤੋਂ ਵੱਧ ਨਹੀਂ ਪਾਇਆ ਨਹੀਂ ਬਣਦਾ। ਜਿੱਥੇ ਅਸੀਂ ਕਿਰਾਇਆ ਦਿੰਦੇ ਹਾਂ, ਉਹ ਵੀ 2000 ਰੁਪਈਆ ਕਿਰਾਇਆ ਦੇਣ ਦਾ। ਨਹੀਂ ਜੀ, ਮਕਾਨ ਵੀ ਆਪਣਾ ਨਹੀਂ ਹੈਗਾ ਵੀ।
ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਨੇ। ਬੱਚੇ ਚੀਜ਼ ਮੰਗਦੇ ਨੇ, ਜੇਬ ਦੇ ਵਿੱਚ ਪੈਸਾ ਹੈ ਨਹੀਂ, ਘਰ ਦੇ ਵਿੱਚ ਕਈ ਵਾਰੀ ਖਾਣ ਨੂੰ ਵੀ ਰਾਸ਼ਨ ਹੈ ਨਹੀਂਗਾ, ਕਈ ਵਾਰੀ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ, ਫਿਰ ਕੋਈ ਸਾਥ ਦਿੰਦਾ?
ਨਹੀਂ ਜੀ, ਨਹੀਂ, ਨਾ, ਨਹੀਂ ਬਾਊ ਜੀ, ਵੱਧ ਤੋਂ ਵੱਧ 5 ਜਾਂ 10, 20 ਰੁਪਈਆਂ ਤੋਂ ਵੱਧ ਪੈਸਾ ਨਹੀਂ ਦੇਣ ਜੋਗੇ ਹੈਗੇ ਬੱਚਿਆਂ ਨੂੰ, ਇਸ ਤੋਂ ਵੱਧ ਨਹੀਂ। ਘਰ ਦੇ ਜਿਹੜੇ ਉਹ ਵੀ ਰਿੜ ਕੇ ਤੁਰਦੇ ਆ ਜੀ। ਤੇ ਦੋ ਬੱਚੇ ਮੇਰੇ, ਇਹ ਇੱਕ 13 ਸਾਲਾਂ ਦੀ।
ਬਚਪਨ ਤੋਂ ਅਪਾਹਜ ਹੋ ਕੇ ਕੋਈ ਘਟਨਾ ਹੋਈ ਸੀ, ਕੀ ਹੋਇਆ ਸੀ?
ਪੋਲੀਓ ਜੀ, ਪੋਲੀਓ। ਪਾਸ ਹੋ ਜਾਂਦਾ ਜੀ, ਕਦੇ ਨਹੀਂ ਵੀ ਹੁੰਦਾ, ਖਾਲੀ ਵੀ ਜਾਣਾ ਪੈਂਦਾ ਜੀ। ਦੁੱਧ ਖੰਡ ਚਾਹ ਬਣ ਜਾਂਦੀ ਹੈ, ਬਸ ਇੰਨਾ ਬੜਾ ਸਾਡਾ। ਤਾਂ ਚੱਲੀਆਂ ਨੂੰ ਹੁਣ ਆਪਾਂ ਇਹ ਸੋਚੀ ਜਾਵਾਂਗੇ ਆਪਾਂ ਵੀ ਦੂਜਿਆਂ ਵਾਂਗੂ ਕਰੀਏ, ਅਸੀਂ ਵੀ ਸਹੀ ਤਰੀਕੇ ਨਾਲ ਤੁਰੀਏ, ਪਰ ਸਾਡੇ ਨਹੀਂ ਗੱਲ ਉਹ ਬਣਦੀ ਨਾ ਬਾਬਾ। ਇੱਕ ਦੋ ਟਾਈਮ ਸਾਨੂੰ ਆਟਾ ਨਹੀਂ ਮਿਲਿਆ ਤਾਂ ਅਸੀਂ ਆਪਣੇ ਬ੍ਰੈਡਾਂ ਦੇ ਨਾਲ ਹੀ ਗੁਜ਼ਾਰਾ ਕਰਦੇ ਰਹੇ ਭਾਜੀ।
ਕਿਸਮਤ ਤੇ ਨਹੀਂ ਮਿਹਨਤ ਤੇ ਵਿਸ਼ਵਾਸ ਰੱਖੋ, ਲੋਕਾਂ ਤੇ ਨਹੀਂ ਪਰਮਾਤਮਾ ਤੇ ਆਸ ਰੱਖੋ। ਸਤਿ ਸ਼੍ਰੀ ਅਕਾਲ, ਮੈਂ ਵਿੱਕੀ ਜਰਖੜ ਸਵਾਗਤ ਕਰਦਾ ਤੁਹਾਡਾ। ਅੱਜ ਇੱਕ ਅਜਿਹੇ ਇਨਸਾਨ ਨਾਲ ਤੁਹਾਨੂੰ ਮਿਲਾਵਾਂਗੇ, ਗੱਲਬਾਤ ਕਰਾਵਾਂਗੇ। ਮੇਰੇ ਨਾਲ ਇੱਕ ਬਾਈ ਜੀ ਮੌਜੂਦ ਨੇ, ਅਪਾਹਜ ਨੇ, ਦੱਸਦੇ ਨੇ, ਕਹਿੰਦੇ ਸਾਡੇ ਪਰਿਵਾਰ ਦੇ ਵਿੱਚੋਂ ਉਹਨਾਂ ਦੀ ਧਰਮ ਪਤਨੀ ਵੀ ਅਪਾਹਜ ਹੈ, ਮਿਹਨਤ ਕਰ ਰਹੇ ਨੇ ਗੁਜ਼ਾਰਾ ਕਰਨ ਦੇ ਲਈ, ਆਪਣੇ ਬੱਚਿਆਂ ਦਾ ਪੇਟ ਭਰਨ ਦੇ ਲਈ ਮਿਹਨਤ ਕਰ ਰਹੇ ਨੇ। ਜਿਹੜੇ ਕੰਮਾਂ ਤੋਂ ਅਸੀਂ ਕਿਨਾਰਾ ਕਰ ਰਹੇ ਹਾਂ, ਉਹ ਕੰਮ ਕਰ ਰਹੇ ਨੇ ਜੁੱਤੀਆਂ ਗੱਠਣ ਦਾ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਪਹਿਲਾਂ ਤਾਂ ਇਹ ਦੱਸੋ।
ਠੀਕ ਠਾਕ ਭਾਜੀ, ਵਧੀਆ ਟਾਈਮ ਪਾਸ ਕਰਨ ਦਾ ਜੀ ਭਾਜੀ। ਹਾਂਜੀ।
ਕਿੰਨੀ ਦੇਰ ਤੋਂ ਇਹ ਕੰਮ ਦੇ ਨਾਲ ਜੁੜੇ ਹੋਏ ਹੋ ਤੁਸੀਂ? ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਹੋ?
25 ਕੁ ਸਾਲ ਹੋ ਹੀ ਗਏ ਭਾਜੀ ਆਪਾਂ ਨੂੰ ਕੰਮ ਕਰਦਿਆਂ ਨੂੰ। ਭਿੱਖੀਵਿੰਡ ਦੇ ਰਹਿਣ ਵਾਲੇ ਆ, ਬਿੱਟੂ ਮੇਰਾ ਨਾਂ ਹੈ। ਘਰ ਦੇ ਜਿਹੜੇ ਉਹ ਵੀ ਰਿੜ ਕੇ ਤੁਰਦੇ ਆ ਜੀ। ਤੇ ਦੋ ਬੱਚੇ ਮੇਰੇ, ਇਹ ਇੱਕ 13 ਸਾਲਾਂ ਦੀ।
ਬਚਪਨ ਤੋਂ ਅਪਾਹਜ ਹੋ ਕੇ ਕੋਈ ਘਟਨਾ ਹੋਈ ਸੀ, ਕੀ ਹੋਇਆ ਸੀ?
ਪੋਲੀਓ ਜੀ, ਪੋਲੀਓ, ਪੋਲੀਓ ਹੋਇਆ ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆ?
ਇੱਕ ਮੇਰੀ ਲੜਕੀ ਹੈ ਜੀ, ਇੱਕ ਲੜਕਾ ਹੈ। ਦੋਵੇਂ 13 ਕੁ ਸਾਲਾਂ ਦੀ ਹੈਗੀ ਲੜਕੀ ਤੇ 7 ਕੁ ਸਾਲਾਂ 8 ਦਾ ਹੈਗਾ ਆਪਣਾ ਕਾਕਾ ਹੈ ਆਪਣਾ। ਦੋਵੇਂ ਸਕੂਲ ਜਾਂਦੇ ਆ ਜੀ, ਟਾਈਮ ਪਾਸ।
ਬੱਚੇ ਸਹੀ ਨੇ? ਬੱਚੇ ਕੀ ਕਰਦੇ ਨੇ?
ਪੜ੍ਹਦੇ ਜੀ, ਪੜ੍ਹਦੇ ਬਾਊ ਜੀ। ਹਾਂਜੀ, ਪੜ੍ਹਦੇ ਭਾਜੀ।
ਕਿਵੇਂ ਰੋਜ਼ਗਾਰ ਕਿਵੇਂ ਚੱਲਦਾ ਫਿਰ, ਗੁਜ਼ਾਰਾ ਕਿਵੇਂ ਚੱਲਦਾ, ਖਰਚਾ ਪਾਣੀ ਇੱਥੋਂ ਨਿਕਲ ਜਾਂਦਾ?
ਟਾਈਮ ਪਾਸ ਹੋ ਜਾਂਦਾ ਜੀ, ਕਦੇ ਨਹੀਂ ਵੀ ਹੁੰਦਾ, ਖਾਲੀ ਵੀ ਜਾਣਾ ਪੈਂਦਾ ਜੀ। ਦੁੱਧ ਖੰਡ ਚਾਹ ਬਣ ਜਾਂਦੀ ਹੈ, ਬਸ ਇੰਨਾ ਬੜਾ ਸਾਡਾ।
ਕਿੰਨੀ ਕਮਾਈ ਹੋ ਜਾਂਦੀ ਹੈ ਇੱਥੇ, ਕਿੰਨੇ ਪੈਸੇ ਜੋੜ ਲੈਂਦੇ ਹੋ ਫਿਰ ਤੁਸੀਂ? ਇੱਕ ਦਿਨ ਦੀ ਜੇ ਗੱਲ ਕਰ ਲਈਏ, ਘਰਾਂ ਦੇ ਖਰਚੇ ਬਹੁਤ ਨੇ ਹਰ ਇੱਕ ਦੇ, ਦੁੱਧ ਵੀ ਮੁੱਲ ਦਾ ਹੋ ਗਿਆ ਤੁਹਾਡੇ, ਸਭ ਕੁਝ ਮੁੱਲ ਦਾ ਹੀ ਆ, ਬੱਚੇ ਵੀ ਪੜ੍ਹਦੇ ਨੇ, ਉਹ ਵੀ ਚੀਜ਼ਾਂ ਮੰਗਦੇ ਨੇ। ਕਿੰਨੇ ਕਿੰਨੇ ਪੈਸਿਆਂ ਦੀ ਗੱਲ ਕਰ ਲਈਏ, ਕਿੰਨੇ ਪੈਸੇ ਬਣ ਜਾਂਦੇ ਨੇ?
ਜੀ ਭਾਈ ਜੇ ਕਈ ਵਾਰ ਅਸੀਂ ਖਾਲੀ ਵੀ ਜਾਣਾ ਪੈਂਦਾ, ਜੇ ਵੱਧ ਤੋਂ ਵੱਧ 100, 200, 250 ਇੱਥੋਂ ਤੱਕ ਨਹੀਂ ਬਣਦਾ, ਬਸ ਇਹਦੇ ਤੋਂ ਵੱਧ ਪੈਸਾ ਨਹੀਂ ਬਣਦਾ।
ਜੇਕਰ ਤੁਸੀਂ 200 ਰੁਪਇਆ ਵੀ ਕਹਿੰਦੇ ਹੋ, 6000 ਮਹੀਨੇ ਦਾ ਹੋ ਗਿਆ, 6000 ਰੁਪਏ ਨਾਲ ਘਰ ਦਾ ਗੁਜ਼ਾਰਾ ਹੁੰਦਾ? ਸੌਖਾ ਗੁਜ਼ਾਰਾ ਹੋ ਜਾਂਦਾ?
ਨਹੀਂ ਹੁੰਦਾ ਜੀ, ਨਹੀਂ ਹੁੰਦਾ ਜੀ। ਸਾਰਾ ਕੁਛ ਸੌਦਾ ਸਾਰੀ ਚੀਜ਼ ਯਾਨੀ ਕਿ ਮੁੱਲ ਦੀ ਆਉਂਦੀ ਜੀ। ਜਿੱਥੇ ਅਸੀਂ ਕਿਰਾਇਆ ਦਿੰਦੇ ਹਾਂ, ਉਹ ਵੀ 2000 ਰੁਪਇਆ ਕਿਰਾਇਆ ਦੇਣ ਦਾ।
ਅੱਛਾ, ਮਕਾਨ ਵੀ ਆਪਣਾ ਹੈ ਨਹੀਂ?
ਨਹੀਂ ਜੀ, ਮਕਾਨ ਵੀ ਆਪਣਾ ਨਹੀਂ ਹੈਗਾ ਵੀ। ਕਿਰਾਇਆ ਦੇਣ ਦੇ ਹਾਂ ਅਤੇ ਬਿੱਲ ਵੀ ਸਾਨੂੰ ਆਉਂਦਾ ਉਹਦਾ ਜੀ। ਹਾਂਜੀ, ਅਤੇ ਬਹੁਤ ਮੁਸ਼ਕਿਲ ਘਰ ਦੇ ਰਿੜ ਕੇ ਤੁਰਦੇ ਆ, ਮੰਡੀ ਦੇ ਵਿੱਚ ਰੋਟੀ ਪਕਾਉਂਦੇ ਮੰਡੀ ਵਾਲਿਆਂ ਦੀ, ਮਿਹਨਤ ਕਰਦੇ ਆ।
ਤੇ ਤੁਹਾਡੇ ਵਾਈਫ ਜਿਹੜੇ ਤੁਹਾਡੇ ਘਰ ਵਾਲੇ ਨੇ, ਉਹ ਕੀ ਕਰਦੇ, ਕੀ ਕਹਿੰਦੇ ਤੁਸੀਂ ਕਿ ਮੰਡੀ ਦੇ ਵਿੱਚ ਰੋਟੀ ਪਕਾਉਂਦੇ ਨੇ, ਉਹ ਵੀ ਥੋੜ੍ਹੇ ਪੈਸੇ ਮਿਲਦੇ ਹੋਣਗੇ ਉਹਨਾਂ ਨੂੰ ਫਿਰ?
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਥੋੜ੍ਹੇ ਪੈਸੇ ਮਿਲਦੇ ਆ, ਬਾਕੀ ਮਿਹਨਤ ਕਰਕੇ ਹੀ ਖਾਂਦੇ, ਕਿਸੇ ਦੇ ਕਦੀ ਹੱਥ ਨਹੀਂ ਡਾਹਿਆ ਭਾਈ ਅਸੀਂ ਕੱਲ੍ਹ ਤੱਕ ਨਾ। ਅਤੇ ਹਾਂਜੀ।
ਅੱਛਾ, ਜੇ ਕੋਈ ਐਦਾਂ ਕੋਈ ਪੈਸੇ ਦਿੰਦਾ ਫਿਰ ਪੈਸੇ ਨਹੀਂ ਲੈਂਦੇ ਤੁਸੀਂ? ਤੁਸੀਂ ਕਹਿੰਦੇ ਹੋ ਹੱਥ ਨਹੀਂ ਅੱਡਿਆ ਅਸੀਂ।
ਨਾ ਜੀ, ਨਾ ਜੀ, ਨਾ ਨਾ ਨਾ, ਹਾਲੇ ਤੱਕ ਮਹਾਰਾਜ ਨੇ ਇੰਨਾ ਕੁਛ ਕੀਤਾ ਨਹੀਂ, ਰੋਟੀ ਚੱਲ ਸਾਨੂੰ ਰੋਟੀ ਮਿਲਦੀ ਆ ਦੋ ਟਾਈਮ, ਇਹ ਇੰਨਾ ਬੜਾ ਬਸ ਜੀ, ਸਾਡੇ ਬੱਚੇ ਪੜ੍ਹ ਜਾਣ, ਸਾਨੂੰ ਇੰਨਾ ਬੜਾ ਜੀ, ਬਸ ਇਹੀ ਹੈ।
ਹਰ ਬੰਦੇ ਦੀ ਖੁਆਇਸ਼ ਵੀ ਹੁੰਦੀ ਹੈ ਇੱਕ ਵੀ ਮੇਰੇ ਕੋਲੇ ਆਹ ਚੀਜ਼ ਹੋਵੇ ਭਾਈ, ਮੇਰੇ ਬੱਚਿਆਂ ਕੋਲੇ ਆਹ ਚੀਜ਼ ਹੋਵੇ, ਸਾਡੇ ਘਰੇ ਆਹ ਚੀਜ਼ ਹੋਵੇ। ਕੋਈ ਖੁਆਇਸ਼ ਹੈ ਮਨ ਦੇ ਵਿੱਚ ਵੀ ਆਹ ਚੀਜ਼ ਲੈਣੀ ਹੈ ਯਾਰ?
ਸੋਚਣਾ ਪੈਂਦਾ ਜੀ ਭਾਈ, ਜਦੋਂ ਬੱਚੇ ਵਹਿੰਦੇ ਨਾ ਇੱਕ ਦੂਜੇ ਵਾਲੀ ਚੀਜ਼ਾਂ ਲੈਂਦੇ ਆ ਅਤੇ ਸੋਚਦੇ ਵੀ ਪਾਪਾ ਮੰਮੀ ਅਸੀਂ ਵੀ ਲੈਣਾ, ਕੁਛ ਨਾ ਕੁਛ ਲੈਣਾ ਅਸੀਂ। ਤੋ ਅਸੀਂ ਆ ਗੱਲ ਕਹਿੰਦੇ ਵੀ ਚਲੋ ਰੱਬ ਦਊਗਾ ਤੁਹਾਨੂੰ ਅਤੇ ਫੇਰ ਹੀ ਮਿਲੂਗਾ, ਤਾਂ ਸਾਡੇ ਕੋਲੋਂ ਬਣਨੀ ਨਹੀਂ ਗੱਲ ਬਾਬਾ ਜੀ। ਹਾਂਜੀ।
ਕਈ ਵਾਰੀ ਅਜਿਹੇ ਵੀ ਹਾਲਾਤ ਹੋ ਜਾਂਦੇ ਨੇ ਘਰ ਦੇ ਵਿੱਚ, ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਨੇ, ਬੱਚੇ ਚੀਜ਼ ਮੰਗਦੇ ਨੇ, ਜੇਬ ਦੇ ਵਿੱਚ ਪੈਸਾ ਹੈ ਨਹੀਂ, ਘਰ ਦੇ ਵਿੱਚ ਕਈ ਵਾਰੀ ਖਾਣ ਨੂੰ ਵੀ ਰਾਸ਼ਨ ਹੈ ਨਹੀਂ ਗਾ, ਕਈ ਵਾਰੀ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ, ਫਿਰ ਕੋਈ ਸਾਥ ਦਿੰਦਾ?
ਨਹੀਂ ਜੀ, ਨਹੀਂ, ਨਾ, ਨਹੀਂ ਬਾਊ ਜੀ, ਵੱਧ ਤੋਂ ਵੱਧ 5 ਜਾਂ 10, 20 ਰੁਪਈਆਂ ਤੋਂ ਵੱਧ ਪੈਸਾ ਨਹੀਂ ਦੇਣ ਜੋਗੇ ਹੈਗੇ ਬੱਚਿਆਂ ਨੂੰ, ਇਸ ਤੋਂ ਵੱਧ ਨਹੀਂ। ਉਹ ਵੀ ਜੇ ਸਾਡੇ ਕੋਲ ਹੋਣ ਤਾਂ ਦੇ ਦੇ, ਨਹੀਂ ਤੇ ਬੱਚੇ।
ਦਿਨ ਤਿਉਹਾਰ ਆਉਂਦੇ ਹੁੰਦੇ ਨੇ, ਖੁਸ਼ੀਆਂ ਮਨਾਉਂਦੇ ਹੋ ਦਿਨ ਤਿਉਹਾਰਾਂ ਦੀਆਂ, ਫਿਰ ਦਿਨ ਤਿਉਹਾਰ ਕਿਵੇਂ ਦੇਖਦੇ ਹੋ?
ਹਾਂਜੀ
ਤੁਸੀਂ ਕਹਿੰਦੇ ਹੋ 4000 ਰੁਪਈਆ ਬਚਦਾ, 2000 ਰੁਪਈਆ ਤਾਂ ਕਮਰੇ ਦਾ ਕਿਰਾਇਆ ਦੇ ਦਿੰਦੇ ਹੋ।
ਹਾਂਜੀ ਹਾਂਜੀ, ਦੇਣਾ ਪੈਂਦਾ ਭਾਜੀ, ਹੋਰ ਕੋਈ ਸਾਨੂੰ ਕੋਈ ਸਾਧਨ ਨਹੀਂ ਹੈਗਾ ਰਹਿਣ ਦਾ, ਇਹ ਕਰਕੇ ਹੁਣ ਦੇਣਾ ਪੈਂਦਾ ਕਰ ਕੁਰ ਕੇ। ਜਿੱਦਾਂ ਹੁਣ ਇਹ ਘਰ ਦੀ ਪੈਨਸ਼ਨ ਲੱਗੀ, ਮੇਰੀ ਵੀ ਲੱਗੀ ਆ। ਹਾਂਜੀ, ਇਹਦੇ ਵਿੱਚੋਂ ਗੁਜ਼ਾਰਾ ਹੁੰਦਾ, ਬਾਕੀ ਆ ਚਾਹ ਪਾਣੀ ਵਾਲੀਆਂ।
ਬੱਚੇ ਕਰਦੇ ਕੀ ਨੇ?
ਕੁਛ ਨਹੀਂ ਕਰਦੇ, ਪੜ੍ਹਦੇ, ਸਕੂਲੇ ਜਾਂਦੇ ਆ ਜੀ।
ਸਕੂਲੇ ਜਾਂਦੇ?
ਹਾਂਜੀ ਹਾਂਜੀ, ਆਪਣੇ ਸਰਕਾਰੀ ਸਕੂਲੇ ਜਾਂਦੇ ਆ ਜੀ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਇਸ ਨੂੰ ਹੋ ਗਏ 25 ਕੁ ਸਾਲ ਹੋ ਗਏ ਕੰਮ ਕਰਦੇ ਨੂੰ। ਹਾਂਜੀ ਹਾਂਜੀ ਹਾਂਜੀ, ਹੋ ਗਏ ਜੀ। ਕੋਈ ਸਾਡਾ ਕੋਈ ਕਹਿੰਦੇ ਹਫ਼ਤੇ ਦਿੱਤਾ, ਕਿਸੇ ਨੇ ਨਹੀਂ ਕੀਤੀ। ਘਰ ਦਾ ਪੈਨਸ਼ਨ ਲਵਾਈ ਆ, ਉਹ ਵੀ ਤਰਨ ਤਾਰਨ ਜਾ ਜਾ ਕੇ ਅਤੇ ਰਿੜ ਕੇ ਬੱਸਾਂ 'ਚ ਧੱਕੇ ਖਾ ਖਾ ਕੇ ਪੈਨਸ਼ਨ ਆ ਲਵਾਈ, ਕਿਸੇ ਨੇ ਪਿੰਡ ਦੇ ਕਿਸੇ ਨੇ ਸਾਥ ਨਹੀਂ ਦਿੱਤਾ ਜੀ।
ਕਈ ਵਾਰੀ ਲਾਂਭਾ ਜਿਹਾ ਹੁੰਦਾ ਜ਼ਿੰਦਗੀ ਦੇ ਵਿੱਚ, ਲਾਂਭਾ ਜਿਹਾ ਹੁੰਦਾ, ਬੰਦਾ ਲਾਂਭਾ ਦਿੰਦਾ ਰੱਬ ਨੂੰ ਵੀ ਰੱਬਾ ਤੂੰ ਇਹ ਕੀ ਕਰਤਾ ਮੇਰੇ ਨਾਲ।
ਰੱਬ ਨਾਲ ਕੋਈ ਮਿਲਾਲ ਹੈ, ਉਲਾਂਭਾ ਹੈ ਰੱਬ ਨਾਲ ਕੋਈ, ਕਿ ਜ਼ਿੰਦਗੀ ਸਕੂਨ ਭਰੀ ਚੱਲਦੀ ਹੈ? ਜ਼ਿੰਦਗੀ ਕਿਵੇਂ ਚੱਲਦੀ ਹੈ ਫਿਰ?
ਜ਼ਿੰਦਗੀ ਹੁਣ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਆ, ਜਿਸ ਤਰ੍ਹਾਂ ਹੁਣ ਚੱਲੀ ਨੂੰ ਹੁਣ ਆਪਾਂ ਇਹ ਸੋਚੀ ਜਾਵਾਂਗੇ ਆਪਾਂ ਵੀ ਦੂਜਿਆਂ ਵਾਂਗੂ ਕਰੀਏ, ਅਸੀਂ ਵੀ ਸਹੀ ਤਰੀਕੇ ਨਾਲ ਤੁਰੀਏ, ਪਰ ਸਾਡੇ ਨਹੀਂ ਗੱਲ ਉਹ ਬਣਦੀ ਨਾ ਬਾਬਾ ਜੀ, ਇਹ ਗੱਲ ਹੈਗੀ ਆ। ਹੁਣ ਜਿਹੜੀ ਜਿਹੋ ਜਿਹੀ ਜ਼ਿੰਦਗੀ ਸਾਨੂੰ ਕੱਢਣੀ ਪੈਣੀ ਆ, ਮਾੜੀ ਚੰਗੀ ਜੋ।
ਸਕੂਨ ਹੈ ਜ਼ਿੰਦਗੀ ਦੇ ਵਿੱਚ? ਸਕੂਨ ਹੈ, ਸ਼ਾਂਤੀ ਹੈ?
ਹਾਂਜੀ, ਸ਼ਾਂਤੀ ਤਾਂ ਹੋਏਗੀ ਮਾੜੀ ਮੋਟੀ। ਕਈ ਨਾ 10 ਰੁਪਏ ਵੱਟ ਕੇ ਵੀ ਜਾਣਾ ਪੈਂਦਾ ਆਪਾਂ ਨੂੰ, ਇੱਥੇ ਜਾਣਾ ਪੈਂਦਾ 10 ਰੁਪਏ ਲੈ ਕੇ ਵੀ।
ਇਹੋ ਜਿਹੇ ਹਾਲਾਤ ਹੋਏ ਨੇ ਘਰ ਦੇ ਵੀ ਕਿ ਅੱਜ ਰੋਟੀ ਖਾਣ ਨੂੰ ਹੈ ਨਹੀਂ? ਕਈ ਵਾਰੀ ਅਜਿਹਾ ਵੀ ਹਾਲਾਤ ਆ ਜਾਂਦੇ ਨੇ ਵੀ ਰੋਟੀ ਖਾਣ ਨੂੰ ਹੈ ਨਹੀਂ, ਇਹਦੇ ਵੱਟੇ ਭਾਈ ਆਹ ਚੀਜ਼ ਖਾ ਲਓ, ਕਦੇ ਬ੍ਰੈਡ ਖਾ ਲਓ ਜਾਂ ਪਾਣੀ ਪੀ ਕੇ ਸਾਰ ਲਓ। ਹੁੰਦਾ ਹੈ ਕਦੇ?
ਹੋਏ ਜੀ, ਹੋਏ ਆ, ਹੋਏ ਆ, ਸਾਡੇ ਕੋਲ ਆਉਂਦੇ ਆ। ਇੱਕ ਦੋ ਟਾਈਮ ਸਾਨੂੰ ਆਟਾ ਨਹੀਂ ਮਿਲਿਆ ਤਾਂ ਅਸੀਂ ਆਪਣੇ ਬ੍ਰੈਡਾਂ ਦੇ ਨਾਲ ਹੀ ਗੁਜ਼ਾਰਾ ਕਰਦੇ ਰਹੇ ਭਾਈ। ਹਾਂ, ਇੱਕ ਦੋ ਦੀ ਸਬਜ਼ੀ ਨਹੀਂ ਬਣੀ ਤੇ ਅਸੀਂ ਲੂਣ ਮਿਰਚ ਘੋਲ ਕੇ, ਲਾਲ ਮਿਰਚ ਦੇ ਵਿੱਚ ਲੂਣ ਮਿਰਚ, ਫੇਰ ਰੋਟੀ ਖਾਂਦੇ ਰਹੇ ਨਾਲ ਉਹਨਾਂ ਦੇ।
ਲੂਣ ਮਿਰਚ ਕਾਹਦੇ 'ਚ ਘੋਲਿਆ ਤੁਸੀਂ?
ਪਾਣੀ ਦੇ ਵਿੱਚ ਹੀ।
ਅੱਛਾ, ਪਾਣੀ ਦੇ ਵਿੱਚ ਲੂਣ ਘੋਲ ਲਿਆ, ਮਿਰਚਾਂ ਘੋਲ ਲਈਆਂ, ਫਿਰ ਰੋਟੀ ਖਾਧੀ।
ਹਾਂ ਹਾਂ, ਫੇਰ ਰੋਟੀ ਖਾਧੀ ਆ। ਇਸ ਤਰ੍ਹਾਂ ਵਿੱਚ ਹਾਲਾਤ ਵੀ ਕਈ ਆਏ ਆਪਣੇ ਕੋਲ। ਹਾਂਜੀ, ਬਾਕੀ ਜੇ ਮਾਲ ਕੰਮ ਹੁਣ ਸਿਆਲ ਆ, ਥੋੜ੍ਹਾ ਬੜਾ ਕੰਮ ਚੱਲਦਾ ਰਹਿਣਾ, ਗਰਮੀਆਂ ਦੇ ਵਿੱਚ ਉੱਕਾ ਹੀ ਬੰਦ ਹੋ ਜਾਂਦਾ ਜੀ। ਕੋਈ ਦਾਲ
ਠੀਕ ਆ, ਦੁਕਾਨਾਂ ਦੀ ਛੱਤ ਆ, ਨਾ ਤਾਂ ਇੱਥੇ ਛਾਂ ਆ, ਗਰਮੀ ਦਾ ਟਾਈਮ ਲੰਘ ਚੁੱਕਿਆ, ਸਰਦੀ ਵੀ ਆ ਰਹੀ ਆ।
ਐਤਕੀ ਭਾਈ ਮੈਂ ਸਾਰੀ ਗਰਮੀ ਜਿਹੜੀ ਹੈ ਨਾ ਦੁਕਾਨ ਲਾਈ ਨਹੀਂ ਇਸੇ ਕਰਕੇ, ਕੋਈ ਛਾਂ ਦਾ ਪ੍ਰਬੰਧ ਨਹੀਂ ਹੈਗਾ ਵੀ। ਐਤਕੀ ਮੈਂ ਘਰੇ ਰਹਿੰਦਾ ਰਿਹਾ ਅਤੇ ਥੋੜ੍ਹਾ ਬਹੁਤਾ ਜੇ ਠੰਡਾ ਹੋ ਜਾਂਦਾ, ਝਾੜ ਹੋ ਜਾਂਦਾ ਸੀ, ਮੈਂ ਆ ਜਾਂਦਾ, ਨਹੀਂ ਤਾਂ ਧੁੱਪੇ ਨਹੀਂ ਬੈਠਾ ਜਾਂਦਾ ਭਾਈ ਆਪਣੇ। ਹਾਂਜੀ, ਇਹ ਗੱਲ ਹੈਗੀ। ਹਾਂਜੀ,
ਕੁਝ ਕਹਿਣਾ ਚਾਹੁੰਦੇ ਹੋ ਸਾਡੇ ਵਿਊਅਰ ਨੂੰ ਜਿਹੜੇ ਦੇਖਦੇ ਨੇ ਵੀਡੀਓ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ, ਅਪੀਲ ਕਰਨੀ ਚਾਹੁੰਦੇ ਹੋ ਮਦਦ ਦੇ ਲਈ ਆਪਣੀ?
ਮਦਦ ਇਹੋ ਹੀ ਭਾਈ, ਸਾਨੂੰ ਕਿਤੇ ਬਹਿਣ ਦੀ ਜਗ੍ਹਾ ਜੁਗਾ ਦਾ ਹੋਵੇ ਪ੍ਰਬੰਧ, ਇੱਕ ਘਰ ਜਾਂ ਤੇ ਬੈਂਟੀ ਬੂੰਟੀ ਮਿਲ ਜੇ ਵੀ ਬਹਿ ਕੇ ਤੁਰਦੇ ਆ ਨਾ। ਹਾਂਜੀ।
ਅੱਛਾ, ਪੈਸਾ ਨਹੀਂ ਚਾਹੀਦਾ, ਤੁਸੀਂ ਪੈਸਾ ਨਹੀਂ ਮੰਗ ਰਹੇ, ਤੁਸੀਂ ਕਹਿੰਦੇ ਹੋ ਜਗ੍ਹਾ ਮਿਲ ਜਾਵੇ ਬੈਠਣ ਨੂੰ, ਹੈਂ?
ਹਾਂ, ਤੂੰ ਪੈਸਾ ਕੋਈ ਦੇਣਗੇ, ਪੈਸਾ ਵੀ ਲੈ ਲਾਂਗੇ, ਜਦੋਂ ਆਪਾਂ ਪੈਸਾ ਮੰਗ ਨਹੀਂ ਸਕਦੇ, ਆਪ ਦੀ ਮਰਜ਼ੀ ਨਾਲ ਦੇਣਗੇ ਤਾਂ ਫੇਰ ਹੀ ਹੈ ਨਾ। ਹਾਂਜੀ ਹਾਂਜੀ ਹਾਂਜੀ।
ਜੇਕਰ ਤੁਸੀਂ ਇਹ ਵੀਡੀਓ ਨੂੰ ਦੇਖ ਰਹੇ ਹੋ, ਜ਼ਰੂਰ ਅਜਿਹੇ ਇਨਸਾਨਾਂ ਦੀ ਜੋ ਮਿਹਨਤਕਸ਼ ਨੇ, ਮਿਹਨਤ ਕਰ ਰਹੇ ਨੇ, ਮਿਹਨਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਨੇ, ਅਜਿਹੇ ਲੋਕਾਂ ਦੀ ਜ਼ਰੂਰ ਮਦਦ ਕਰਿਆ ਕਰੋ। ਦੁਕਾਨਦਾਰੀਆਂ ਨੇ ਇਹਨਾਂ ਨੇ ਛੋਟੀਆਂ ਛੋਟੀਆਂ ਚਲਾਈਆਂ ਹੋਈਆਂ ਨੇ, ਜਿੱਥੋਂ ਇਹਨਾਂ ਦਾ ਘਰ ਪਰਿਵਾਰ ਚੱਲਦਾ ਹੈ, ਬੱਚਿਆਂ ਦਾ ਖਰਚਾ ਚੱਲਦਾ ਹੈ। ਜ਼ਰੂਰ ਸਾਥ ਦਿਆ ਕਰੋ, ਇਹ ਸਾਡੇ ਆਪਣੇ ਨੇ, ਇਹਨਾਂ ਕੋਲੇ ਜ਼ਰੂਰ ਪਹੁੰਚਿਆ ਕਰੋ, ਇਹਨਾਂ ਕੋਲੋਂ ਕੰਮਕਾਰ ਜ਼ਰੂਰ ਕਰਵਾਇਆ ਕਰੋ ਤਾਂ ਜੋ ਇਹਨਾਂ ਦਾ ਗੁਜ਼ਾਰਾ ਸੌਖਾ ਹੋ ਸਕੇ। ਅਜਿਹੀਆਂ ਅਪਡੇਟ ਦੇਖਣ ਲਈ ਧੰਨਵਾਦ।